ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ੰਕਰ ਵਿੱਚ ਬਲਾਕ ਪੱਧਰੀ ਰਾਣੀ ਲਕਸ਼ਮੀ ਬਾਈ ਕਰਾਟੇ ਮੁਕਾਬਲੇ ਕਰਵਾਏ। ਪ੍ਰਸਿੱਧ ਫਿਲਮੀ ਅਦਾਕਾਰਾ ਪਰਿਨੀਤੀ ਚੋਪੜਾ ਦੇ ਪਿਤਾ ਸ਼੍ਰੀ ਪਵਨ ਚੋਪੜਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਤਹਿਸੀਲ ਨਕੋਦਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ੰਕਰ ਵਿਖੇ ਰਾਣੀ ਲਕਸ਼ਮੀ ਬਾਈ ਕਰਾਟੇ ਮੁਕਾਬਲੇ ਛੇਵੀਂ ਤੋਂ ਬਾਰ੍ਹਵੀਂ ਕਲਾਸ ਦੀਆਂ ਵਿਦਿਆਰਥਣਾਂ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਬਲਾਕ ਇੱਕ ਤੇ ਬਲਾਕ ਦੋ ਦੀਆਂ ਵਿਦਿਆਰਥਣਾਂ ਹਿੱਸਾ ਲਿਆ। ਇਹ ਮੁਕਾਬਲੇ ਸੀਨੀਅਰ ਕਰਾਟੇ ਕੋਚ ਸ਼੍ਰੀ ਗੋਬਿੰਦ ਰਾਏ ਦੀ ਅਗਵਾਈ ਹੇਠ ਉਹਨਾਂ ਦੇ ਸਟੂਡੈਂਟਸ ਸ਼੍ਰੀ ਰਕੇਸ਼ ਕੁਮਾਰ, ਕੁਲਵਿੰਦਰ ਸਿੰਘ ਤੇ ਪ੍ਰਦੀਪ ਕੌਰ ਸਹਿਬੀ ਦੀ ਅਗਵਾਈ ਹੇਠ ਨੇਪਰੇ ਚੜ੍ਹੇ। ਇਸ ਮੌਕੇ ਪ੍ਰਸਿੱਧ ਫਿਲਮੀ ਅਦਾਕਾਰਾ ਪਰਿਨੀਤੀ ਚੋਪੜਾ ਦੇ ਪਿਤਾ ਸ਼੍ਰੀ ਪਵਨ ਚੋਪੜਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਸਕੂਲ ਦੇ ਵਾਈਸ ਪ੍ਰਿੰਸੀਪਲ ਸ਼੍ਰੀਮਤੀ ਸੀਮਾ ਦੇਵੀ, ਪੀਟੀਆਈ ਸ਼੍ਰੀਮਤੀ ਨੀਲਮ ਕੁਮਾਰੀ ਨੇ ਪਹੁੰਚੇ ਮੁੱਖ ਮਹਿਮਾਨਾਂ ਨੂੰ ਧੰਨਵਾਦੀ ਸ਼ਬਦ ਕਹੇ। ਨਕੋਦਰ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਹਾਂਜੀ। ਸੋ ਬਲਾਕ ਦੋ ਦੀ ਅ, ਅ, ਨਕੋਦਰ ਬਲਾਕ ਦੋ ਦੇ ਕਰਾਟੇ ਚੈਂਪੀਅਨਸ਼ਿਪ ਜਿਹੜੀ ਹੋ ਚੁੱਕੀ ਆ। ਸੋ ਆ ਬੱਚੇ ਆ ਜਿਹੜੇ ਗੋਲ ਆਪਣੇ ਫਸਟ ਆਏ ਆ ਤੇ ਸਕੂਲ ਦਾ ਸਟਾਫ ਨਾਲ, ਮੈਡਮ ਹੋਣੀ ਨਾਲ ਨੇ। ਸੋ ਬਾਕੀ ਬੱਚਿਆਂ ਨੂੰ ਜਿਹੜੇ ਸਰਟੀਫਿਕੇਟਸ ਜਿਹੜੇ ਦਿੱਤੇ ਜਾਣਗੇ ਤੇ ਬਹੁਤ ਵਧੀਆ ਇਹਨਾਂ ਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਪੀਟੀਸ਼ਨ ਲੜਿਆ। ਸੋ ਆ ਕੁਝ ਬੱਚੇ ਔਰ ਅ, ਸਕੂਲ ਦੇ ਟੀਚਰ ਵੀ ਨਾਲ ਨੇ। ਹਾਂਜੀ ਸਰ, ਇਹ ਕਿਹੜੇ ਸਕੂਲ ਤੋਂ ਆਏ ਜੀ ਬੱਚੇ ਇਹ?
ਅ, ਸਰ ਸਾਡੇ ਬੱਚੇ, ਅਸੀਂ ਸਾਡਾ ਸਕੂਲ ਹੈ ਗੌਰਮੈਂਟ ਮਿਡਲ ਸਕੂਲ ਬਲਨੋ ਜੀ, ਨਕੋਦਰ ਟੂ ਜਲੰਧਰ ਤੋਂ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਜੀ, ਵਧੀਆ ਖੇਡੇ ਬੱਚੇ?
ਹਾਂਜੀ, ਹਾਂਜੀ। ਦੇਖੋ ਸਰ, ਬੱਚਿਆਂ ਨੂੰ ਸਾਡੇ ਕੋਚ ਸਾਹਿਬ ਨੇ ਵੀ ਬਹੁਤ, ਗੋਬਿੰਦ ਰਾਏ ਜੀ, ਤੁਸੀਂ ਮਤਲਬ ਕਿ ਬਹੁਤ ਸਾਡੀ ਹੈਲਪ ਕੀਤੀ, ਬੱਚਿਆਂ ਨੂੰ ਸਿਖਾਇਆ ਇੰਨਾ ਕੁਛ। ਬਾਕੀ ਸਾਡੇ ਅਨੀਤਾ ਮੈਡਮ ਨੇ ਵੀ ਬਹੁਤ ਸਾਥ ਦਿੱਤਾ ਹੈ। ਅਸੀਂ ਖੁਦ ਵੀ ਬਹੁਤ ਬੱਚਿਆਂ ਲਈ ਐਫਰਟ ਕੀਤਾ ਹੈ ਤੇ ਇੱਥੇ ਤੱਕ ਅਸੀਂ ਲੈ ਆਏ ਹਾਂ ਔਰ ਤੁਹਾਡੀ ਬਦੌਲਤ ਅਸੀਂ ਜਿੱਤ ਗਏ ਹਾਂ ਜੀ।
ਸੋ ਬਹੁਤ ਵਧੀਆ ਜੀ।
ਹਾਂਜੀ, ਹਾਂਜੀ।
ਇਹ ਅਪ- ਇਹ ਹਮ ਬੱਚੇ ਕਿ- ਅ, ਕਿਹੜੇ weight ਵਿੱਚ ਫਾਈਟ ਲੜੀ ਆ?
ਚਾਲੀ।
ਹਾਂਜੀ?
ਚਾਲੀ।
ਅੱਛਾ ਅੱਛਾ ਤੁਸੀਂ ਦੱਸੋ ਕਿੱਦਾਂ ਜਿੱਤੇ ਹੋ, ਵਿਨਰ ਹੋ ਜਾਂ ਕਿਹੜੀ ਪੋਜੀਸ਼ਨ ਆਈ?
First position.
ਹਾਂ, ਕਿੱਦਾਂ ਦਾ ਲੱਗਿਆ ਕੰਪੀਟੀਸ਼ਨ ਲੜ ਕੇ?
ਮੈਨੂੰ ਬਹੁਤ ਵਧੀਆ ਲੱਗਾ।
ਮਜ਼ਾ ਆਇਆ? ਅੱਗੇ ਅੱਗੇ ਵੀ ਕਰਾਟੇ ਨੂੰ ਕੰਟੀਨਿਊ ਕਰਨਾ?
ਜੀ ਹਾਂਜੀ।
ਵਧੀਆ ਲੱਗੀ ਗੇਮ?
ਜੀ ਹਾਂਜੀ।
ਸੋ ਸੈਲਫ ਡਿਫੈਂਸ ਦੀ ਗੇਮ ਹੈ, ਆਪਣਾ ਆਪ ਬਚਾਅ ਕਰਨਾ ਕਿੱਦਾਂ ਨਾ ਇਹਦੇ ਵਿੱਚ ਸਿਖਾਇਆ ਜਾਂਦਾ। ਸੋ ਇਹ ਦੂਜੀਆਂ ਲੜਕੀਆਂ, ਇਹਨਾਂ ਨੇ ਵੀ ਬਹੁਤ ਵਧੀਆ ਇਹ ਅ, ਆਪਣੇ ਇਹ ਕਿੱਦਾਂ ਤੁਹਾਡਾ ਕਿੱਦਾਂ ਦੀ ਰਹੀ ਫਾਈਟ? ਕਿੰਨੀਆਂ ਫਾਈਟਾਂ ਕਿੰਨੀਆਂ ਫਾਈਟਾਂ ਜਿੱਤੀਆਂ?
ਫਾਈਟਾਂ ਜਿੱਤੇ।
ਅੱਛਾ, ਦੋ ਫਾਈਟਾਂ ਜਿੱਤੀਆਂ ਤੇ ਵਧੀਆ ਰਹੀ ਵਧੀਆ ਰਹੀ ਫਾਈਟ?
ਵਧੀਆ ਰਹੀ।
ਹਾਂ, ਸੋ ਇਹ ਸੋ ਇਹ ਸਾਨੂੰ ਅ, ਸਾਡੇ ਨਾਲ ਕੁਝ ਕਰਾਟੇ ਦੇ ਸਟੂਡੈਂਟ ਔਰ ਸ਼ੰਕਰ ਸਕੂਲ ਦੇ ਵਿੱਚ ਅਸੀਂ ਜਿਹੜੇ ਆ ਇਸ ਵੇਲੇ ਖੜੇ ਆ।
ਸੋ ਇੱਥੇ ਪ੍ਰਨੀਤੀ ਚੋਪੜਾ ਜੀ ਦੇ ਡੈਡੀ ਜੋ ਸਾਡੇ ਵਿੱਚ ਆ ਚੁੱਕੇ ਆ, ਸੋ ਸਪੌਨ ਚੋਪੜਾ ਜੀ, ਸੋ ਉਹਨਾਂ ਦਾ ਬਹੁਤ ਬਹੁਤ welcome ਕਰਦੇ ਆ। ਤੁਸੀਂ ਪੰਜਾਬ ਦੇ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਔਰ ਕਰਾਟੇ ਦੀ ਫਾਈਟ ਸ਼ੁਰੂ ਕਰਵਾ ਰਹੇ ਆ। ਸੋ ਬਹੁਤ ਬਹੁਤ ਕਲੈਪਿੰਗ ਕਰੋ ਬਾਈ।